ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਆ Matt Te Parda ਵੀਡੀਓ ਬਾਰੇ। ਸੋ ਵੀਡੀਓ ਵਿੱਚ ਕਵਲ ਭਾਜੀ ਨੂੰ ਜਦ ਵਿੱਕੀ ਦੀ ਸੱਚਾਈ ਦਾ ਪਤਾ ਲੱਗਦਾ ਏ ਕਿ ਉਹ ਹੁਣ ਫੜਿਆ ਗਿਆ ਏ ਤੇ ਲੁੱਟਾਂ ਖੋਹਾਂ ਕਰਦਾ ਸੀ, ਤੇ ਕਵਲ ਭਾਜੀ ਦੇ ਕੀ ਰਿਐਕਸ਼ਨ ਹੁੰਦੇ ਨੇ ਤੇ ਉਹ ਕੀ ਕਰਦੇ ਨੇ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਵਿੱਕੀ ਦੀਆਂ ਸਾਰੀਆਂ ਜੋ ਵੀ ਉਸਨੇ ਹਰਕਤਾਂ ਕੀਤੀਆਂ ਸੀ ਸਾਹਮਣੇ ਆ ਚੁੱਕੀਆਂ ਨੇ, ਲੁੱਟਾਂ ਖੋਹਾਂ, ਤੇ ਉਹ ਫੜਿਆ ਵੀ ਗਿਆ ਹੈ ਤੇ ਫੜਾਉਣ ਵਿੱਚ ਹੱਥ ਵੀ ਪ੍ਰੀਤ ਦਾ ਹੀ ਹੁੰਦਾ ਹੈ, ਕਿਉਂਕਿ ਪ੍ਰੀਤ ਗਲਤ ਦਾ ਸਾਥ ਨਹੀਂ ਦਿੰਦੀ। ਉਹ ਸੋਚਦੀ ਆ ਕਿ ਫਿਰ ਮੇਰੇ ਤੇ ਉਸ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ, ਤੇ ਉਹ ਇਹ ਨਹੀਂ ਸੋਚਦੀ ਕਿ ਆਉਣ ਵਾਲੇ ਟਾਈਮ ਇਸ ਦਾ ਅੰਜਾਮ ਕੀ ਹੋ ਸਕਦਾ ਹੈ। ਪਰ ਉਸਨੂੰ ਪਛਤਾਵਾ ਵੀ ਹੁੰਦਾ ਹੈ ਤੇ ਰੋਂਦੀ ਵੀ ਆ, ਪਰ ਉਹ ਵਿੱਕੀ ਨੂੰ ਫੜਾ ਦਿੰਦੀ ਆ। ਤੇ ਉਸ ਤੋਂ ਬਾਅਦ ਉਹ ਫੋਨ ਲਾਉਂਦੀ ਆ ਸੰਦੀਪ ਨੂੰ ਤੇ ਸੰਦੀਪ ਨੂੰ ਸਾਰਾ ਸੱਚ ਦੱਸਦੀ ਆ ਕਿ ਮੈਂ ਵਿੱਕੀ ਨੂੰ ਫੜਾ ਦਿੱਤਾ, ਵਿੱਕੀ ਘਰੇ ਆਇਆ ਸੀ। ਪਰ ਉਸਦੀ ਸੱਸ ਪ੍ਰੀਤ ਦੇ ਨਾਲ ਬਹੁਤ ਜ਼ਿਆਦਾ ਨਾਰਾਜ਼ ਏ ਤੇ ਉਹ ਪ੍ਰੀਤ ਨੂੰ ਇਹ ਵੀ ਕਹਿੰਦੀ ਆ ਕਿ ਮੇਰੇ ਘਰੋਂ ਨਿਕਲ ਜਾ, ਤੂੰ ਮੇਰੀ ਕੁਛ ਵੀ ਨਹੀਂ ਲੱਗਦੀ, ਤੂੰ ਮੇਰੇ ਪੁੱਤ ਨੂੰ ਫੜਾਇਆ ਏ ਤੇ ਤੇਰਾ ਮੇਰੇ ਘਰ ਵਿੱਚ ਰਹਿਣ ਦਾ ਕੋਈ ਹੱਕ ਵੀ ਨਹੀਂ ਹੈਗਾ। ਸੋ ਇਹਨਾਂ ਗੱਲਾਂ ਦਾ ਪ੍ਰੀਤ 'ਤੇ ਬਹੁਤ ਅਸਰ ਪੈਂਦਾ ਏ ਤੇ ਉਹ ਬਹੁਤ ਰੋਂਦੀ ਆ। ਪਰ ਉੱਧਰੋਂ ਹੀ ਸੰਦੀਪ ਵਾਪਸ ਆ ਜਾਂਦੀ ਆ ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਵਿੱਕੀ ਫੜਿਆ ਗਿਆ ਹੈ, ਕਿਉਂਕਿ ਉਹ ਸੋਚਦੀ ਸੀ ਕਿ ਪੁਲਿਸ ਘਰ ਆਉਂਦੀ ਆ ਤੇ ਕਿਤੇ ਸਾਨੂੰ ਹੀ ਨਾ ਚੱਕ ਕੇ ਲੈ ਜਾਏ। ਤੇ ਪ੍ਰੀਤ ਦੀ ਸੱਸ ਜਦ ਪ੍ਰੀਤ ਦੇ ਉੱਤੇ ਜ਼ੁਲਮ ਕਰਦੀ ਆ ਤੇ ਉੱਥੇ ਸੰਦੀਪ ਹੀ ਫੇਰ ਪ੍ਰੀਤ ਦਾ ਸਾਥ ਦਿੰਦੀ ਆ ਤੇ ਉਹ ਇਹ ਕਹਿੰਦੀ ਆ ਕਿ ਤੈਨੂੰ ਕੋਈ ਇਸ ਘਰ ਵਿੱਚੋਂ ਨਹੀਂ ਕੱਢ ਸਕਦਾ, ਤੂੰ ਵਿਆਹ ਕੇ ਆਈ ਆ, ਬੇਸ਼ੱਕ ਤੂੰ ਨਿਕਲ ਕੇ ਹੀ ਆਈ ਆ, ਪਰ ਤੁਹਾਡੀ ਕੋਰਟ ਮੈਰਿਜ ਹੋਈ ਆ ਤੇ ਕਾਨੂੰਨੀ ਤੌਰ 'ਤੇ ਤੂੰ ਇਸ ਘਰ ਵਿੱਚ ਰਹਿ ਸਕਦੀ ਆ। ਤੇ ਉੱਧਰੋਂ ਕਵਲ ਭਾਜੀ ਦਾ ਸੰਦੀਪ ਨੂੰ ਫੋਨ ਆਉਂਦਾ ਏ ਤੇ ਉਹ ਪੁੱਛਦੇ ਨੇ ਕਿ ਘਰ ਦਾ ਮਾਹੌਲ ਚਾਲ, ਤੇ ਸੰਦੀਪ ਦੀਦੀ ਸਾਰਾ ਕੁਝ ਦੱਸ ਦਿੰਦੇ ਆ ਕਿ ਘਰ ਵਿੱਚ ਕੀ ਮਾਹੌਲ ਚੱਲ ਰਹੇ ਨੇ ਤੇ ਵਿੱਕੀ ਨੇ ਕਿਹੜੇ ਕਿਹੜੇ ਕਾਂਡ ਕਰ ਦਿੱਤੇ। ਇਹ ਸੁਣ ਕੇ ਤਾਂ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹਨਾਂ ਦਾ ਉੱਥੇ ਮਾਸਾ ਵੀ ਰਹਿਣ ਦਾ ਮਨ ਨਹੀਂ ਕਰਦਾ। ਉਹ ਇਹ ਕਹਿੰਦੇ ਆ ਕਿ ਘਰ ਦੇ ਹਾਲਾਤ ਬਹੁਤ ਖਰਾਬ ਨੇ, ਇਸ ਕਰਕੇ ਮੈਂ ਘਰ ਚਲਾ ਜਾਂਦਾ। ਤੇ ਉਹ ਜਦ ਵਾਪਸ ਪਰਤਦੇ ਨੇ ਤੇ ਪ੍ਰੀਤ ਬਹੁਤ ਰੋ ਰੋ ਕੇ ਸਾਰੀਆਂ ਗੱਲਾਂ ਕਵਲ ਭਾਜੀ ਨੂੰ ਦੱਸਦੀ ਆ ਤੇ ਕਵਲ ਭਾਜੀ ਸੋਚਦੇ ਆ ਕਿ ਫਿਰ ਵੀ ਮੇਰਾ ਭਰਾ ਹੈ, ਜੇ ਉਸਨੇ ਗਲਤੀ ਕਰ ਦਿੱਤੀ ਆ ਤੇ ਹੁਣ ਮੈਂ ਉਸਦੇ ਪਿੱਛੇ ਜ਼ਰੂਰ ਜਾਵਾਂਗਾ। ਸੋ ਉੱਥੇ ਜਾਂਦੇ ਨੇ ਕਵਲ ਭਾਜੀ ਬੰਦਿਆਂ ਨੂੰ ਇਕੱਠੇ ਕਰਕੇ ਤੇ ਇਹ ਵੀ ਕਹਿੰਦੇ ਆ ਕਿ ਉਸਦੇ ਕੋਲੋਂ ਮਾਫੀ ਮੰਗਵਾਈ ਜਾਵੇਗੀ ਤੇ ਇਹ ਵੀ ਅੱਗੇ ਤੋਂ ਕੋਈ ਗਲਤੀ ਨਾ ਕਰੇ। ਪਰ ਉਹ ਇਹ ਵੀ ਸੋਚਦੇ ਆ ਕਿ ਥੋੜ੍ਹੇ ਦਿਨ ਤਾਂ ਉਸਨੂੰ ਉੱਥੇ ਰਹਿਣ ਦੇਣਾ ਹੈ ਤਾਂ ਜੋ ਉਸਦੀ ਥੋੜ੍ਹੀ ਅਕਲ ਟਿਕਾਣੇ ਆ ਜਾਵੇ, ਪਰ ਉਸਨੂੰ ਮੈਂ ਛਡਾ ਜ਼ਰੂਰ ਲਵਾਂਗਾ। ਉਹ ਪ੍ਰੀਤ ਨੂੰ ਇਹ ਹੌਸਲਾ ਦਿੰਦੇ ਆ ਤੇ ਆਪਣੀ ਮਾਂ ਨੂੰ ਵੀ। ਉਸਦੀ ਮਾਂ ਨੂੰ ਬਹੁਤ ਅਦਬੀ ਲੱਗੀ ਹੁੰਦੀ ਆ ਕਿ ਹੁਣੇ ਹੀ ਵਿੱਕੀ ਨੂੰ ਘਰ ਲੈ ਕੇ ਆ ਜਾਣ, ਪਰ ਕਵਲ ਭਾਜੀ ਫੈਸਲਾ ਲੈ ਲੈਂਦੇ ਆ ਕਿ ਇਸ ਨੂੰ 10-15 ਦਿਨਾਂ ਬਾਅਦ ਹੀ ਘਰ ਵਾਪਸ ਲਿਆਂਦਾ ਜਾਵੇਗਾ ਤੇ ਮੈਂ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਾਂਗਾ। ਹੁਣ ਵਿੱਕੀ ਨੂੰ ਕਿੰਨੇ ਦਿਨ ਤੱਕ ਉੱਥੇ ਰਹਿਣਾ ਪੈਂਦਾ, ਇਹ ਦੇਖਾਂਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।